ਸਰ, ਫੂਡ ਸਟਰੀਟ ਦੇ ਕੋਲ ਜਿਹੜਾ ਮੋਟਰਸਾਈਕਲ ਦਾ ਕੀ ਇਹਦੀ ਗੱਲਬਾਤ ਹੈਗੀ ਹੈ ਜੀ?
ਇਹ ਜਿਹੜਾ ਮੋਟਰਸਾਈਕਲ ਆ, ਇਹ ਡੇਲੀ ਨਾਕਾ ਜਿੱਦਾਂ ਲੱਗਦਾ ਆ, ਮਾਨਯੋਗ ਐਸਐਸਪੀ ਸਾਹਿਬ ਜੀ ਦੇ ਹੁਕਮ ਮੁਤਾਬਕ। ਇਹ ਦੋ ਤਿੰਨ ਵਾਰੀ ਪਹਿਲੋਂ ਨਾਕੇ ਤੋਂ ਭੱਜ ਚੁੱਕਾ ਸੀ। ਇਹ ਪਿੱਛੋਂ ਭੱਜਾ, ਇਹਦਾ ਹੂਟਰ ਮਾਰ ਕੇ ਜਾਂਦਾ ਸੀ। ਇਹ ਅੱਜ ਜਿਹੜਾ ਨਾਕਾ ਲੱਗਾ ਸੀ, ਜਿਹੜੇ ਸਾਡੇ ਮੁਲਾਜ਼ਮ ਸੀ ਕਾਫੀ ਜ਼ਿਆਦਾ ਚੁਸਤ ਸੀ, ਤੇ ਇਹਨਾਂ ਨੇ ਉਹਨੂੰ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਤੇ ਦੋ ਭਜਾਉਣ ਲੱਗਾ ਤੇ ਨਾਲ ਹੀ ਮੁੰਡਿਆਂ ਨੇ ਉਹਨੂੰ ਚੱਕ ਕੇ ਦੀ ਨਾਲ ਫੜ ਲਿਆ ਜੀ ਉਹਨੂੰ।
ਇਹਦੇ ਦੇਖਿਆ ਕਿ ਕਾਫੀ ਉੱਚੇ ਹੂਟਰ ਹੈਗੇ ਜੀ, ਕੀ ਕਹਿਣਾ ਚਾਹੁੰਦੇ ਹੂਟਰਾਂ ਬਾਰੇ ਜੀ?
ਇਹ ਸਰਕਾਰੀ ਹੂਟਰ ਆ ਜੀ, ਇਹ ਬਿਲਕੁਲ ਨਹੀਂ ਲਾ ਸਕਦੇ। ਜਿਹੜਾ ਬਿਲਕੁਲ ਇਹ ਲਾਊਗਾ, ਬਿਲਕੁਲ ਨਹੀਂ ਬਖਸ਼ਿਆ ਜਾਊਗਾ। ਇਹ- ਇਹ ਕਾਨੂੰਨ ਦੀ ਉਲੰਘਣਾ ਆ ਤੇ ਜਿਹੜਾ ਕਾਨੂੰਨ ਦੀ ਉਲੰਘਣਾ ਕਰੂਗਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਹੁਣ ਇਹਦਾ ਮੋਟਰਸਾਈਕਲ ਅਸੀਂ ਇਹਨੂੰ ਬੰਦ ਕਰਤਾ ਜੀ ਇਹਨੂੰ, ਇਹਦੇ ਕੋਲ ਕੋਈ ਪੇਪਰ ਨਹੀਂਗਾ।
ਸਰ, ਇਹਦਾ ਦੇਖਿਆ ਪਿਆ ਨੰਬਰ ਪਲੇਟ ਵੀ ਹੈ ਨਹੀਂ।
ਹਾਂਜੀ, ਬਿਲਕੁਲ, ਇਹਦਾ ਹੁਣ ਚੈੱਕ ਕਰਾਂਗੇ, ਪ੍ਰੋਪਰ ਇਹਦੀ ਚੈਕਿੰਗ ਹੋਊਗੀ ਵੀ ਕਿੱਥੋਂ ਆ, ਕਿਹਦਾ ਆ ਕਿ ਨਾ ਕਿਹਦੇ ਆ। ਇਹਦਾ ਬ- ਬਿਲਕੁਲ ਬਰੀਕੀ ਨਾਲ ਚੈੱਕ ਕਰਕੇ ਤੇ ਇਹਦੇ ਖਿਲਾਫ ਜਿਹੜੀ ਆ ਬਣਦੀ ਹੋਰ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਜਿਹੜੇ ਜਿਹੜੇ ਸ਼ਹਿਰ ਵਿੱਚ ਜਾਂ ਪਿੰਡਾਂ ਵਿੱਚ ਬਿਨਾਂ ਨੰਬਰ ਤੋਂ ਹੂਟਰਾਂ ਵਾਲੇ ਮੋਟਰਸਾਈਕਲ, ਉਹਨਾਂ ਨੂੰ ਕੀ ਯੁਵਾ ਨੂੰ ਕੀ ਕਹਿਣਾ ਚਾਹੁੰਦੇ ਜੀ?
ਮੈਂ ਬਿਲਕੁਲ ਸਖਤ ਤਾੜਨਾ ਕਰਨਾ ਚਾਹੂੰਗਾ ਵੀ ਜਿਹੜਾ ਬੰਦਾ ਵੀ ਸਾਡੇ ਅੜਿੱਕੇ ਆ ਗਿਆ, ਬਿਲਕੁਲ ਨਹੀਂ ਬਖਸ਼ਿਆ ਜਾਊਗਾ। ਜਿਹੜਾ ਕੋਈ ਕਾਨੂੰਨ ਦੀ ਉਲੰਘਣਾ ਕਰੂਗਾ, ਬਿਲਕੁਲ ਨਹੀਂ ਬਖਸ਼ਿਆ ਜਾਊਗਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਰ, ਇਹ ਦੇਖਿਆ ਗਿਆ ਕਿ ਇੰਨੀ ਅਵੇਅਰਨੈਸ ਦੇ ਅ, ਹੋਣ ਦੇ ਬਾਵਜੂਦ, ਅਵੇਅਰਨੈਸ ਤੁਸੀਂ ਕਰਦੇ ਆ, ਪ੍ਰੋਗਰਾਮ ਵੀ ਅਲੱਗ-ਅਲੱਗ ਤਰ੍ਹਾਂ ਦੇ ਕਰਵਾਏ ਜਾਂਦੇ ਆ, ਵਾਰਨਿੰਗ ਵੀ ਦਿੱਤੀ ਜਾਂਦੀ ਆ, ਪਰ ਜਿਹੜਾ ਇਦਾਂ ਦੇ ਕੁਛ ਅਨਸਰ ਹੈਗੇ ਆ ਜਿਹੜੇ ਨਹੀਂ ਸੁਧਰਦੇ, ਉਹਨਾਂ ਲਈ ਕੀ ਅਪੀਲ ਕਰਨੀ ਚਾਹੁੰਦੇ ਤੁਸੀਂ?
ਮਾਨਯੋਗ ਐਸਐਸਪੀ ਸਾਹਿਬ ਜੀ ਦੀਆਂ ਬਹੁਤ ਸਖਤ ਹਦਾਇਤਾਂ ਇਸ ਸੰਬੰਧ ਵਿੱਚ, ਜਿਹੜਾ ਬੰਦਾ ਕੋਈ ਕਾਨੂੰਨ ਦੀ ਉਲੰਘਣਾ ਕਰਦਾ ਆ, ਬਿਲਕੁਲ ਨਹੀਂ ਬਖਸ਼ਿਆ ਜਾਊਗਾ। ਜਿੱਦਾਂ ਕੋਈ ਵੀ ਜਿਹੜਾ ਜਿੱਦਾਂ ਹੂਟਰ ਲਾਇਆ ਆ, ਜਿਹੜਾ ਵਿਦਆਊਟ ਸੀਟ ਬੈਲਟ ਨੇ ਜਾਂ ਟੂ ਵੀਲਰ ਤੇ ਉੱਤੇ ਹੈਲਮਟ ਨਹੀਂ ਪਾਉਂਦੇ, ਅਸੀਂ ਬਾਰ-ਬਾਰ ਇਹੋ ਬੇਨਤੀ ਕਰਨੇ ਆ ਵੀ ਕਾਨੂੰਨ ਦੀ ਉਲੰਘਣਾ ਉਲੰਘਣਾ ਨਾ ਕਰੋ, ਪਾਲਣਾ ਕਰੋ। ਜਿਹੜਾ ਕਾਨੂੰਨ ਦੀ ਉਲੰਘਣਾ ਕਰੂਗਾ, ਬਿਲਕੁਲ ਨਹੀਂ ਬਖਸ਼ਿਆ ਜਾਊਗਾ, ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ।